ਤਾਂ ਹਾਂਜੀ ਦੋਸਤੋ, ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਆਪਾਂ ਵੀਡੀਓ ਨੂੰ ਕਰਨ ਲੱਗੇ ਆ ਸਟਾਰਟ।
अभी मजा आएगा ना भिड़ो।
ਓਏ ਆਹ ਦੇਖ ਲਓ ਬੇਸ਼ਰਮਾਂ ਨੂੰ। ਉਹ ਕਹਿੰਦੇ ਆ ਨਾ, ਰਾਮ ਮਲਾਈ ਜੋੜੀ, ਇੱਕ ਅੰਨਾ ਤੇ ਇੱਕ ਕੋੜੀ। ਉਹ ਕੰਜਰੋ, ਤੁਹਾਡੇ ਘਰੇ ਜਵਾਨ ਧੀ ਆ, ਕੋਈ ਸ਼ਰਮ ਕਰ ਲਿਆ ਕਰੋ। ਇੱਕ ਤਾਂ ਭਾਬੀ ਰਣਜੀਤ ਕੌਰ ਨੇ ਪਾਸੇ ਵਧਾ ਰੱਖਿਆ ਏਡੇ ਏਡੇ, ਜਿਵੇਂ ਸਪੀਡ ਬ੍ਰੇਕਰ ਹੁੰਦੇ ਆ ਨਾ ਸੜਕਾਂ ਤੇ, ਤੇ ਉੱਤੋਂ ਇਹ ਕੰਜਰ ਨੇ ਆਪਦੀ ਛਾਤੀ ਵਧਾ ਰੱਖੀ ਆ। ਓ ਯਾਰ, ਮੈਨੂੰ ਤਾਂ ਇਹ ਕਿਸੇ ਪਾਸੋਂ ਬੰਦਾ ਲੱਗਦਾ ਹੀ ਨਹੀਂ। ਓਏ ਚਾਚਾ, ਤੂੰ ਸਿਆਣਾ ਬਿਆਣਾ, ਤੂੰ ਦੱਸ ਇਹ ਕੀ ਆ?
ਖੁਸਰਾ ਭੈਣ ਚੋਦ।
ਓਏ ਆਹ ਦੇਖ ਲਓ ਭਾਲੂ ਜੇ ਨੂੰ। ਓ ਯਾਰ, ਮੈਂ ਦਿਲਜੀਤ ਤੇ ਹੈਰਾਨ ਆ ਵੀ ਉਹਨੇ ਆਪਦੀ ਕਿਹੜੀ ਤੀਜੀ ਅੱਖ ਨਾਲ ਇਹ ਚ ਟੈਲੈਂਟ ਦੇਖ ਲਿਆ ਜਿਹੜਾ ਸਾਨੂੰ ਨਹੀਂ ਦਿਖਿਆ, ਚੱਕ ਕੇ ਆਪਦੀਆਂ ਫਿਲਮਾਂ 'ਚ ਹੀ ਲੈ ਲਿਆ। ਓਏ ਇਹਦੀ ਤਾਂ ਉਹ ਗੱਲ ਆ, ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ। ਉੱਤੋਂ ਪਾਸੇ ਦੇਖ ਇਹਦੇ ਕਿੱਡੇ ਕਿੱਡੇ। ਉਹ ਭਾਬੀ, ਮੈਨੂੰ ਇੱਕ ਗੱਲ ਦੱਸ ਵੀ ਤੇਰੇ ਚਿੱਤੜ ਆ ਕੇ ਪੂਰੀ ਕਲੋਨੀ ਕੱਟੀ ਆ। ਓਏ ਆਹ ਗੱਲ ਤਾਂ ਜਮਾਂ ਹੀ ਸਹੀ ਕਹੀ ਆ ਕੁੜੀ ਨੇ। ਓਏ ਮੁਸ਼ਕਿਲ ਨਾਲ ਹੀ ਮਿਲਿਆ, ਦੋ ਬੰਦਿਆਂ ਨੂੰ ਤਲਾਕ ਦੇ ਕੇ ਆਈ ਅਗਲੀ। ਹਜੇ ਵਿਆਹ ਨੂੰ ਹਫਤਾ ਵੀ ਨਹੀਂ ਹੋਇਆ ਤੇ ਕਰਤਾ ਆਪਦਾ ਕੰਜਰਖਾਨਾ ਸ਼ੁਰੂ। ਓਏ ਪਤੰਦਰੋ, ਪਹਿਲਾਂ ਹਨੀਮੂਨ ਤੇ ਤਾਂ ਜਾ ਆਉਂਦੇ, ਨੱਚਣਾ ਤਾਂ ਸਾਰੀ ਉਮਰ ਹੀ ਆ ਤੁਸੀਂ। ਓ ਯਾਰ, ਮੈਂ ਮੁੰਡੇ ਤੇ ਹੈਰਾਨ ਆ ਬਈ ਤੈਨੂੰ ਆਪਦੀ ਉਮਰ ਦੀ ਕੋਈ ਕੁੜੀ ਨਹੀਂ ਲੱਭੀ ਜਿਹੜਾ ਆਂਟੀ ਜੀ ਨਾਲ ਵਿਆਹ ਕਰਾ ਲਿਆ। ਓ ਯਾਰ, ਜਿਹੜੀ ਪਹਿਲੇ ਦੇ ਨਹੀਂ ਰਹੀ, ਦੂਜੇ ਦੇ ਨਹੀਂ ਰਹੀ, ਤੀਜੇ ਦੇ ਕਿੱਥੇ ਵਸ ਜੂਗੀ? ਕੋਈ ਨਹੀਂ ਕਾਕਾ, ਹੋਲਾ ਖੁਸ਼ ਜਿੰਨਾ ਹੋਣਾ। ਹੁਣ ਉਹ ਵੀਡੀਓ ਵੀ ਬਹੁਤ ਜਲਦੀ ਆਊਗੀ ਜਦੋਂ ਪੂਜਾ ਸੰਘਾ ਨੇ ਕਰਾਇਆ ਚੌਥਾ ਵਿਆਹ।
ਵੀਹ ਦਿਨ ਚੰਡੀਗੜ੍ਹ ਰਹਿ ਕੇ ਆਈ, ਮੈਨੂੰ ਕਿਸੇ ਨੇ ਦੱਸਿਆ ਵੀ ਬਾਈ ਹੋਟਲ 'ਚ ਮੁੰਡੇ ਨਾਲ ਸੀ।
ਹੂੰ।
ਉਸ ਟਾਈਮ ਫੇਰ ਭਾਜੀ ਮੈਂ ਪੂਰਾ ਟੁੱਟ ਚੁੱਕਾ ਸੀ। ਥੱਲੇ ਮੈਂ ਕਮੈਂਟ ਪੜ੍ਹੇ ਤਾਂ ਉਹ ਮੁੰਡੇ ਦੇ ਕਮੈਂਟ, ਹੁਣ ਆਪਾਂ ਵੀ ਬੰਦੇ ਹੀ ਆ, ਪਤਾ ਲੱਗਦਾ ਹੀ ਆ ਵੀ ਕਿਹੜਾ ਕਮੈਂਟ ਕਿੱਦਾਂ ਦਾ ਹੁੰਦਾ।
ਹੂੰ।
ਉੱਥੋਂ ਮੈਨੂੰ ਸਾਰਾ ਪਤਾ ਲੱਗ ਗਿਆ ਸੀ ਇਹਦਾ।
ਓਕੇ।
ਫਿਰ ਮੈਂ ਸੋਚ ਲਿਆ ਸੀ ਵੀ ਮੈਂ ਚੱਲ ਜਾਣਾ। ਇਹਨੇ ਪੂਰਾ ਸੋਚਿਆ ਸੀ। ਅਸੀਂ
ਨਹੀਂ, ਤੂੰ ਪੁੱਛਿਆ ਨਹੀਂ?
ਪੁੱਛਿਆ ਭਾਜੀ, ਇਹਦੇ ਬ੍ਰਦਰ ਨੂੰ ਪੁੱਛਿਆ ਮੈਂ, ਮੈਂ ਕਿਹਾ ਵੀ ਆਸ਼ੂ, ਕੀ ਇਹ ਮੁੰਡਾ ਕੌਣ ਆ, ਵੀਡੀਓ ਪਾਈ ਹੈ ਇਹਦੇ ਨਾਲ?
ਹੂੰ। ਹੂੰ। ਹੂੰ।
ਉਹਨੇ ਅੱਖਾਂ ਨੀਵੀਆਂ ਕਰ ਲਈਆਂ, ਉਹ ਚਲਾ ਗਿਆ।
ਦੇਖ ਲਓ ਹੁਣ, ਜਿਹੜੇ ਕਹਿੰਦੇ ਸੀ ਨਾ ਪੂਜਾ ਸਹੀ ਆ, ਪੂਜਾ ਨੂੰ ਗਲਤ ਨਾ ਬੋਲੋ, ਉਹ ਦੇਖ ਲਓ ਕੰਜਰੋ ਕੀ ਕਰਤੂਤਾਂ ਕਰਦੀ ਸੀ ਉਹ। ਉਹ ਯਾਰ, ਇਹ ਤਾਂ ਵਿਚਾਰਾ ਬੰਦਾ ਹੀ ਗਊ ਆ ਜਿਹਨੇ ਕੋਈ ਸਟੈਂਡ ਨਹੀਂ ਲਿਆ। ਜੇ ਮੇਰੇ ਵਰਗਾ ਹੁੰਦਾ ਨਾ ਹੁਣ ਨੂੰ।
ਸ਼ਾਬਾਸ਼ ਬੇਟਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜ਼ੁਲਮੀ ਬਾਬੇ, ਮੇਰੀ ਵੀਡੀਓ ਨਾ ਪਾ। ਜਿਹੜੀ ਵੀ ਵੀਡੀਓ ਤੈਨੂੰ ਜਿਹਨੇ ਵੀ ਭੇਜੀ ਆ, ਉਹ ਡਿਲੀਟ ਕਰ ਦੇ, ਨਹੀਂ ਤਾਂ ਮੈਂ ਤੇਰੀ ਥਾਣੇ ਰਿਪੋਰਟ ਦੇ ਦੇਣੀ ਆ। ਇਹ ਮੇਰੀ ਦਸ ਸਾਲ ਪੁਰਾਣੀ ਗੱਲ ਆ, ਵੀਡੀਓ ਡਿਲੀਟ ਕਰ ਦੇ।
ਓਏ ਓ ਰੱਬਾ, ਇਹਦੇ ਦਸ ਸਾਲਾਂ ਤੋਂ ਪੁੱਠੇ ਹੀ ਕਾਰਨਾਮੇ ਚੱਲੀ ਜਾਂਦੇ ਆ। ਉਹ ਇਹਨੂੰ ਹਲੇ ਵੀ ਡਰ ਆ ਮੇਰੀ ਕੋਈ ਵੀਡੀਓ ਨਾ ਲੀਕ ਹੋ ਜੇ, ਇਹ ਨਾ ਹੋ ਜੇ, ਉਹ ਨਾ ਹੋ ਜੇ। ਉਹ ਕਮਲੀਏ, ਜੇ ਇੰਨਾ ਹੀ ਆਪਦੀ ਇੱਜ਼ਤ ਦਾ ਡਰ ਆ ਨਾ, ਤੇ ਪੰਜਾਬ 'ਚ ਇੰਨੀਆਂ ਨਹਿਰਾਂ ਵਗਦੀਆਂ, ਇਹ ਕਾਹਦੇ ਲਈ ਆ? ਓਏ ਆਪਣੇ ਲਈ ਆ।
ਸੋ ਠਰਕੀ ਚਾਚੀ, ਜਿਹੜੀਆਂ ਮੈਂ ਮਾਰਨਿੰਗ ਤੈਨੂੰ ਵੀਡੀਓਜ਼ ਭੇਜੀਆਂ ਕੁੱਟਮਾਰ ਵਾਲੀਆਂ, ਉਹ ਅਪਲੋਡ ਕਰ ਦੇ, ਲੋਕਾਂ ਨੂੰ ਪਤਾ ਲੱਗੇ ਵੀ ਮੈਨੂੰ ਕਿਉਂ ਛੱਡਿਆ, ਕੀ ਹਰਕਤਾਂ ਕਰਦਾ ਸੀਗਾ। ਸੋ ਜਲਦੀ ਜਾ ਕੇ ਠਰਕੀ ਚਾਚੀ ਵਾਲੇ ਪੇਜ ਨੂੰ ਫੋਲੋ ਕਰ ਲਓ, ਸਾਰੀਆਂ ਵੀਡੀਓਜ਼ ਉਹਦੇ ਤੇ ਆਉਣਗੀਆਂ, ਸੋ ਛੇਤੀ ਚੈੱਕ ਕਰਿਓ।
ਵਾਹ, ਬੜੀ ਖੁਸ਼ ਹੋ ਕੇ ਦੱਸਦੀ ਪਈ ਆ ਵੀਡੀਓ ਆਉਣਗੀਆਂ। ਉਹ ਯਾਰ, ਜਿਹੋ ਜਿਹੇ ਲੱਛਣ ਆਪ ਕਰਦੀ ਪਈ ਆ, ਉਹੋ ਜਿਹੇ ਲੋਕਾਂ ਤੋਂ ਪ੍ਰਮੋਸ਼ਨਾਂ ਕਰਾਈ ਜਾਂਦੀ ਆ। ਠਰਕੀ ਚਾਚੀ।
ਆ ਜਾ, ਆ ਜਾ, ਆ ਜਾ, ਆ ਜਾ। ਚੋਰੀ ਚੋਰੀ ਕੀ ਲੱਗੇ?
ਪਾਰਸਲ।
ਕੱਲ ਵੀ
ਪਰ ਮੈਂ ਤੁਹਾਡੇ ਪੈਸੇ ਨਹੀਂ ਲਏ।
ਹਾਂ, ਸਾਰੇ ਪੰਜਾਬ ਦੇ ਲੋਕਾਂ ਨੂੰ ਉੱਲੂ ਬਣਾ ਕੇ ਉਹਨਾਂ ਤੋਂ ਲਏ ਆ।
ਸਾਨੂੰ ਹੈਲਪ ਦੀ ਬਹੁਤ ਲੋੜ ਆ। ਅਸੀਂ ਨੀਚੇ ਆਪਣਾ ਕੰਟੈਕਟ ਨੰਬਰ ਦਿੱਤਾ ਆ ਤੇ ਸਕੈਨਰ ਵੀ ਪਾਇਆ।
अभी मजा आएगा ना भिड़ो।
कौन है ये लोग, कहां से आते हैं ये?
ਓਏ ਸਾਲਾ ਹੁਣ ਕਿਹੜੇ ਕੇਸ ਚ ਅੰਦਰ ਆ ਗਿਆ ਸਾਲਾ ਕੇ ਸਾਲੀ? ਚਲੋ ਛੱਡੋ, ਕੋਈ ਵੀ ਆ। ਉਹ ਨਲੇ ਕੰਜਰਾ, ਤੂੰ ਆਪਦੀ ਨਿੱਕੀ ਕੱਛੀ ਪਾ ਕੇ ਨਾ ਹੁਣ ਦੂਜੇ ਕੈਦੀ ਨਾ ਵਿਗਾੜਦੀ ਕਿਤੇ। ਉਹ ਯਾਰ, ਜੇਲ੍ਹ ਵਾਲੇ ਵੀ ਪਰੇਸ਼ਾਨ ਹੋ ਗਏ ਹੋਣਗੇ ਵੀ ਇਹ ਸਾਲੇ ਨੂੰ ਬੁੜੀਆਂ ਵਾਲੀ ਜੇਲ੍ਹ 'ਚ ਰੱਖੀਏ ਕਿ ਬੰਦਿਆਂ ਵਾਲੀ 'ਚ।
ਕਿਵੇਂ ਨਹੀਂ ਜੱਟ ਆ, ਜੱਟ ਆ।
ਕੀ ਜੱਟ ਆ ਤੂੰ? ਉਹ ਸਾਲਿਆ ਖਾਚਾ ਤੂੰ ਖੱਚ।
ਤੁੰਦੀ ਆ, ਤੁੰਦੀ ਆ, ਪੈਣੀ ਨਹੀਂ। ਸਿਆਲ ਆ, ਸਿਆਲ ਆ। ਮੋਚੀ ਆ, ਮੋਚੀ ਆ, ਮਰੋੜਾਂਗੇ, ਮਰੋੜਾਂਗੇ।
ਓਏ ਕੰਜਰਾ, ਨਾ ਤੇਰੀ ਸ਼ਕਲ ਆ ਤੇ ਨਾ ਹੀ ਤੈਨੂੰ ਅਕਲ ਆ ਹੈ। ਉਹ ਜਨਾਨੀ ਵਿਖਾ ਵਿਖਾ ਕੇ ਤੂੰ ਪੈਸੇ ਕਮਾਉਣਾ, ਉਹ ਉੱਤੋਂ ਦਿਨਾ ਮੁੱਛਾਂ ਨੂੰ ਵੱਟ, ਤੇ ਮੈਂ ਤਾਂ ਕੋਈ ਦੇਖਿਆ ਨਹੀਂ ਇਹੋ ਜਿਹਾ ਜੱਟ।
ਤੇਰਾ ਕੀ ਆ? ਤੂੰ ਤੇ ਵਿਹਲੀ ਆ, ਅਸੀਂ ਵਿਹਲੇ ਥੋੜਾ।
ਹਾਂ, ਬੜਾ ਬੀਜੀ ਆ ਤੂੰ ਆਪਦੀ ਜਨਾਨੀ ਦਿਖਾਉਣ ਚ। ਓਏ ਕੰਜਰਾ, ਉਹਦੇ ਸਿਰੋਂ ਹੀ ਤਾਂ ਤੂੰ ਰੋਟੀ ਖਾਈ ਜਾਂਦਾ, ਹੁਣ ਨੂੰ ਤੂੰ ਭੁੱਖਾ ਮਰ ਜਾਣਾ ਸੀ। ਓ ਯਾਰ, ਤੂੰ ਐਵੇਂ ਬੋਲਿਆ ਕਰ। ਕੀ ਆ, ਕੀ ਆ? ਬੁਗੜੀ ਆ, ਬੁਗੜੀ ਆ, ਦਿਖਾਉਣੀ ਆ, ਦਿਖਾਉਣੀ ਆ, ਦਿਖਾਉਣ ਲਈ ਲਿਆਂਦੀ ਆ। ਉਹ ਕੰਜਰਾ, ਇੰਨੇ ਵਾਰੀ ਨਾ ਦਿਨ ਚ ਤੂੰ ਨਹੀਂ ਦੇਖਦਾ ਬੁਗੜੀ ਨੂੰ ਜਿੰਨੇ ਵਾਰੀ ਲੋਕਾਂ ਨੂੰ ਦਿਖਾ ਦਿੰਦਾ। ਓਏ ਇਹਦਾ ਸਿਸਟਮ ਸਹੀ ਆ, ਜਨਾਨੀ ਵਿਖਾਓ ਤੇ ਪੈਸਾ ਕਮਾਓ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? I hope ਸਾਰੇ ਵਧੀਆ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਣਾ ਕਰਨ ਜਗਵੀਰ ਦਾ ਵਾਲਾ ਅਕਾਊਂਟ ਹੈਕ ਹੋ ਗਿਆ, ਜਿੱਥੇ ਆਪਣੇ ਦੋ ਸੌ ਤਿਰਾਸੀ ਕੇ ਫੋਲੋਅਰ ਸੀ, ਹਨਾ।
ਓ ਯਾਰ, ਬਹੁਤ ਹੀ ਜ਼ਿਆਦਾ ਮਾੜਾ ਹੋਇਆ ਤੁਹਾਡੇ ਨਾਲ। ਓਏ ਰੱਬ ਕਰੇ ਨਾ ਤੁਹਾਡੇ ਤੇ ਇਹੋ ਜੀ ਪਰੇਸ਼ਾਨੀ ਆਈ ਰਵੇ। ਕੰਜਰਾ, ਕੁਝ ਦਿਨ ਪਹਿਲਾਂ ਹੀ ਤੂੰ ਵੀਡੀਓ ਪਾਈ ਸੀ, ਜੇ ਕਿਸੇ ਨੇ ਆਪਦੀ ਇੰਸਟਾਗ੍ਰਾਮ ਹੈਕ ਕਰਾਣੀ ਹੋਵੇ, WhatsApp hack ਕਰਾਣਾ ਹੋਵੇ, ਤੇ ਅੱਜ ਤੇਰੀ ਵਾਰੀ ਆਈ।
ਆਪਣੀ ਵਾਰੀ ਆਈ ਤੇ ਮਰ ਗਿਆ ਹੀ ਓਏ।
ਉਹ ਨਾਲ ਦੀ ਦੇਖ ਕਿਵੇਂ ਸਦਮੇ 'ਚ ਬੈਠੀ ਆ, ਜਿਵੇਂ ਓਲੰਪਿਕ ਦਾ ਗੋਲਡ ਮੈਡਲ ਹੱਥੋਂ ਨਿਕਲ ਗਿਆ ਹੋਵੇ। ਉਹ ਇੰਨੀ ਟੈਨਸ਼ਨ ਉਹਨੂੰ ਆਪਦੇ ਜਵਾਕ ਦੀ ਨਹੀਂ ਜਿੰਨੀ ਅਕਾਊਂਟ ਦੀ ਹੋਈ ਪਈ ਆ। ਉਹ ਨਾਲੇ ਟੈਨਸ਼ਨ ਕਿਉਂ ਲੈਂਦੇ ਹੋ? ਉਹ ਜਿਹੜੇ ਬਾਬੇ ਦੀ ਪ੍ਰਮੋਸ਼ਨ ਕੀਤੀ ਸੀ ਨਾ, ਘਰੇ ਬੈਠੇ ਮਨ ਚਾਹੀ ਚੀਜ਼ ਪਾਓ, ਹਰ ਸਮੱਸਿਆ ਦਾ ਹੱਲ ਕਰਾਓ, ਓਏ ਉਸੇ ਬਾਬੇ ਨੂੰ ਹੁਣ ਤੁਸੀਂ ਫੋਨ ਲਾਓ ਤੇ ਆਪਦਾ ਅਕਾਊਂਟ ਵਾਪਸ ਮੰਗਾਓ।